ਖੰਡੇ ਵਾਹੁਣ ਵਾਲੀ ਕੌਮ, ਗੁੱਸਾ ਨਾ ਕਰਿਓ, ਸਾਡੀ ਇਹ ਚੱਲੀ ਬੜੀ ਸੀ ਕਲਿੱਪ, ਬਾਬਾ ਦੀਪ ਸਿੰਘ ਦੇ ਨਾਂ ਤੇ ਕੇਕ ਕੱਟਣ ਤੇ ਵੀ ਆ ਗਈ ਆ। ਕਟਾਇਆ ਸ਼ਹੀਦਾਂ ਵਾਲਿਆਂ ਨੇ ਸਾਹਮਣੇ ਖਿਲਾਰ ਕੇ। ਮਸਲਾ ਗੋਲਕ ਦਾ ਵਾ, ਨਹੀਂ ਰੋਕਦੇ ਪ੍ਰਬੰਧਕ ਜੀ। ਪ੍ਰੇਮੀ ਨਾ ਰੁੱਸ ਜਾਣ ਕਿਤੇ, ਪ੍ਰੇਮੀ ਜੜੀ ਤੇਲ ਦਈ ਜਾਣ, ਹੋਰ ਚੱਕ ਕੀ ਚਾਹੀਦਾ ਸਾਨੂੰ? ਉਹ ਕਾਹਦਾ ਪ੍ਰੇਮੀ ਹੈ ਜਿਹੜਾ ਮਰਿਆਦਾ ਦਾ ਘਾਣ ਕਰੀ ਜਾਊ? ਮੈਨੂੰ ਪਤਾ ਨਹੀਂ ਰੋਕਦੇ ਬਾਬੇ, ਨਹੀਂ ਰੋਕਦੇ ਸਾਧ, ਨਹੀਂ ਰੋਕਦੀ ਸ਼੍ਰੋਮਣੀ ਕਮੇਟੀ। ਮੈਂ ਡਿਊਟੀ ਕੀਤੀ ਸ਼੍ਰੋਮਣੀ ਕਮੇਟੀ ਸਿਸਟਮ 'ਚ, ਇਹ ਆਪਣੇ ਮੁਲਾਜ਼ਮ ਦੀ ਸੰਘੀ ਘੁੱਟ ਦੇਣਗੇ। ਨਾ ਨਾ ਨਾ, ਪ੍ਰੇਮੀ ਨੂੰ ਕੱਖ ਨਾ ਕਿਹੋ। ਕਿੰਨਾ ਕੇਕ ਵੰਡਿਆ ਬਾਬੇ ਦੀਪ ਸਿੰਘ ਦੇ ਬੂਹੇ ਅੱਗੇ ਖਲੋ ਕੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲਾਉਣ ਵਾਲੀ ਕੌਮ ਛੇ ਸੌ ਛੇ ਸੌ ਪੌਂਡ ਦਾ ਕੇਕ ਵੰਡਣ ਡਈ ਬੂਹੇ ਅੱਗੇ ਖਲੋ ਕੇ। ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ ਜਦਨ ਬਾਬਾ ਦੀਪ ਸਿੰਘ ਦੇ ਨਾਂ ਤੇ ਕੱਲਾ ਕੇਕ ਨਹੀਂ ਬਣੂਗਾ, ਮੋਮਬੱਤੀਆਂ ਵੀ ਜਗਣਗੀਆਂ ਤੇ ਬੋਲਣਗੇ ਉੱਚੀ ਉੱਚੀ, "Happy birthday to you Baba Deep Singh ji." ਜੇ ਨਾ ਕਹਿਣ ਤੇ ਇੱਥੇ ਘੇਰ ਲਿਓ ਮੈਨੂੰ ਜੋ। ਤੇ ਰਾਹ ਛੱਡਿਆ ਕਿੰਨਾ ਤੁਸੀਂ ਤੁਸੀਂ ਜੇ ਪਹਿਲੇ ਦਿਨ ਹੀ ਗੁਰਦੁਆਰਿਆਂ 'ਚ ਲੰਗਰ ਸਾਦੇ ਰੱਖੇ ਹੁੰਦੇ, ਲੰਗਰ ਲੰਗਰ ਹੀ ਆ, ਭਾਵੇਂ ਦਾਲ ਫੁਲਕਾ ਹੋਵੇ, ਭਾਵੇਂ ਸਬਜ਼ੀ ਭਾਜੀ ਹੋਵੇ। ਅਸੀਂ ਲੰਗਰ ਟਿੱਕੀਆਂ ਦੇ ਵੀ ਲਾਤੇ, ਅਸੀਂ ਲੰਗਰ ਗੋਲ ਗੱਪਿਆਂ ਦੇ ਵੀ ਲਾਤੇ, ਅਸੀਂ ਲੰਗਰ ਪੀਜ਼ਿਆਂ ਦੇ ਵੀ ਲਾਤੇ, ਅਸੀਂ ਲੰਗਰ ਬਰਗਰਾਂ ਦੇ ਵੀ ਲਾਤੇ, ਕੋਲਡ ਡਰਿੰਕ ਟਰਾਲੀਆਂ ਭਰ ਭਰ ਕੇ ਲੰਗਰਾਂ 'ਚ ਲਿਆਂਦੀ ਜਾਣ ਡਈ ਆ। ਇਹ ਲੰਗਰ ਨਹੀਂ ਕਰ ਰਹੇ ਤੁਸੀਂ, ਲੰਗਰ ਦੇ ਨਾਂ ਦੇ ਉੱਤੇ ਜ਼ਬਾਨ ਦਾ ਚਸਕਾ ਰੱਖ ਲਿਆ ਅਗਲੇ ਬੰਨੇ। ਮੰਨ ਜੋ ਚਾਹੇ ਨਾ ਮੰਨ ਜੋ।